ਅੱਜ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਆਪਣੀ ਇਸ ਜਗ੍ਹਾ ਨਾ, ਸੂਟ ਦੇ ਇਸ ਜਗ੍ਹਾ ਤੇ ਇਸ ਤਰ੍ਹਾਂ ਦਾ ਬਲ, ਇਸ ਤਰ੍ਹਾਂ ਦਾ ਬਲ ਕਿਉਂ ਪੈਂਦਾ, ਜਾਂ ਇੱਥੇ ਮੋਢੇ ਤੋਂ ਕੱਸ ਕਿਉਂ ਪੈਂਦੀ ਆ, ਜਾਂ ਫਿਰ ਤੀਰਾ ਕਿਉਂ ਡਿੱਗਦਾ ਆ, ਇਹ ਸਾਰੀਆਂ ਗੱਲਾਂ, ਜਾਂ ਬੈਕ ਫਰੰਟ ਗਲਾ ਪਿੱਛੇ ਵੱਲ ਕਿਉਂ ਜਾਂਦਾ, ਇਹ ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗਾ ਕੀ ਕਾਰਨ ਹੁੰਦਾ। ਹੁਣ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਦੇਖਿਓ। ਤਾਂ ਪਹਿਲਾਂ ਆਪਾਂ ਨਿਸ਼ਾਨ ਲਾ ਲਿਆ ਗੁੜੀਆਂ ਨਾਲ ਸਿਰਫ ਸਿੱਧਾ ਕਰਨ ਲਈ। ਇੱਕੀ ਇੰਚ ਚੈਸਟ ਦਾ ਸੂਟ ਆ, ਤੁਸੀਂ ਸੱਤ ਇੰਚ ਤੇ ਕੱਟਣਾ। ਇੱਕੀ ਇੰਚ ਚੈਸਟ ਨੂੰ ਤੁਸੀਂ ਪਲੇਟ ਪਾ ਦਿੱਤੇ, ਚਲੋ ਸਾਢੇ ਬਾਰਾਂ ਤੇ, ਕਮਰ ਸਾਢੇ ਪੰਦਰਾਂ ਤੇ ਲਾ ਦਿੱਤੀ, ਹਿੱਪ ਸਾਢੇ ਬਾਈ ਤੇ ਲਾ ਦਿੱਤੀ, ਇਕਤਾਲੀ ਲੰਬਾਈ ਆ, ਪਲੇਟ ਸਾਰੇ ਇਕਤਾਲੀ ਤੇ ਆਪਾਂ ਰੱਖ ਲਿਆ ਸਾਢੇ ਬਤਾਲੀ। ਜਲਦੀ ਜਲਦੀ ਤੁਹਾਨੂੰ ਦੱਸੂਗਾ ਤੁਹਾਡਾ ਬਿਨਾਂ ਟਾਈਮ ਖਰਾਬ ਕੀਤੇ, ਤੇ ਦੱਸੂਗਾ ਵੀ ਜ਼ਰੂਰ ਕੁਛ ਨਾ ਕੁਛ। ਪਹਿਲਾ ਨਿਸ਼ਾਨ ਤੁਸੀਂ ਸਿੱਧਾ ਕਰ ਲਿਆ ਗੁਣੀਆਂ ਨਾਲ, ਦੂਜਾ ਕਰ ਲਿਆ, ਇਹ ਤੀਜਾ ਕਰ ਲਿਆ, ਚੌਥਾ ਤੇ ਆ ਪੰਜਵਾਂ। ਹੁਣ ਮੈਂ ਤੁਹਾਨੂੰ ਦੱਸੂਗਾ ਵੀ ਆਪਣੇ ਇਸ ਜਗ੍ਹਾ ਤੇ ਆਹ ਵਾਲੀ ਜਗ੍ਹਾ ਜਿਹੜੀ ਬਲ ਕਿਉਂ ਪੈਂਦਾ ਤੇ ਫਰੰਟ ਦਾ ਗਲਾ ਪਿੱਛੇ ਨੂੰ ਕਿਉਂ ਜਾਂਦਾ। ਦੇਖੋ, ਸਵਾ ਸੱਤ ਇੰਚ ਯਾਨੀ ਕਿ ਸਾਢੇ ਚੌਦਾਂ ਇੰਚ ਤੁਸੀਂ ਇੱਕੀ ਇੰਚ ਨੂੰ ਤੀਰਾ ਰੱਖਣਾ, ਸਵਾ ਸੱਤ, ਸਾਢੇ ਚੌਦਾਂ ਰੱਖ ਲਿਆ। ਉਸ ਤੋਂ ਬਾਅਦ 'ਚ ਤੁਸੀਂ ਅੱਧਾ ਇੰਚ ਘੱਟ ਕਰਕੇ ਇੱਥੇ ਪੌਣੇ ਸੱਤ ਤੇ ਆ ਗਏ। ਇੱਕੀ ਇੰਚ ਚੈਸਟ, ਬਾਈ ਲਾ ਲਈ, ਪਲੇਟ ਵੀ ਪੈਣੇ ਆ ਸਾਰੇ। ਕਮਰ ਹੈਗੀ ਉੱਨੀ ਵੀਹ ਲਗਾ ਲਈ, ਹਿੱਪ ਬਾਈ ਆ ਤੇ ਘੇਰਾ ਵੀ ਬਾਈ ਆ। ਹੁਣ ਆਪਾਂ ਇਹ ਨਿਸ਼ਾਨਾਂ ਨੂੰ ਜਦੋਂ ਸਿੱਧੇ ਕਰਦੇ ਆ, ਜਿੱਦਾਂ ਇੱਕ ਦੂਜੇ ਨੇ ਮਿਲਾ ਦਿੰਦੇ ਆ, ਆ ਪਹਿਲਾ ਨਿਸ਼ਾਨ ਮਿਲਾ ਦਿੱਤਾ, ਇਹ ਸਾਰੇ ਮਿਲਾ ਦਿੱਤੇ। ਦੇਖੋ, ਆਹ ਆਹ ਸਾਰੇ ਨਿਸ਼ਾਨ ਤਾਂ ਲੱਗ ਗਏ। ਆਹ ਨਿਸ਼ਾਨਾਂ ਨਾਲ ਚਲੋ ਤੁਹਾਡੀ ਫਿਟਿੰਗ ਤਾਂ ਆ ਜਾਊਗੀ, ਪਰ ਜੇ ਤੁਹਾਡੇ ਕੋਲ ਆਹ ਵਾਲੇ ਨਿਸ਼ਾਨ ਸਹੀ ਤਰ੍ਹਾਂ ਨਾ ਲੱਗੇ, ਆਹ ਵਾਲੇ ਜਿਹੜੇ ਨਿਸ਼ਾਨ ਆ ਜੇ ਸਹੀ ਤਰ੍ਹਾਂ ਨਾ ਲੱਗੇ, ਫਿਰ ਇੱਥੇ ਕੋਈ ਨਾ ਕੋਈ ਬਲ ਪੈਣ ਲੱਗ ਪੈਣਾ ਜਾਂ ਤੀਰਾ ਡਿੱਗਣ ਲੱਗ ਪੈਣਾ ਜਾਂ ਗਲਾ ਪਿੱਛੇ ਨੂੰ ਜਾਣ ਲੱਗ ਪੈਣਾ। ਹੁਣ ਮੈਂ ਇਹ ਸਾਰਾ ਤੁਹਾਨੂੰ ਦੱਸੂਗਾ ਵੀ ਕਿੱਦਾਂ ਤੁਸੀਂ ਕਰਨੀ ਆ। ਪਹਿਲੀ ਤਾਂ ਗੱਲ, ਜੇ ਤੁਹਾਡਾ ਫਰੰਟ ਦਾ ਗਲਾ ਪਿੱਛੇ ਨੂੰ ਜਾਂਦਾ, ਤੁਸੀਂ ਬੈਕ ਦੀ ਕਟਿੰਗ ਅੱਧਾ ਇੰਚ ਉੱਪਰ ਕਰਨੀ, ਜਿੱਦਾਂ ਮੈਂ ਆਹ ਵਿਛਾਇਆ ਹੋਇਆ ਕੱਪੜਾ, ਆਹ ਦੇਖੋ, ਬੈਕ ਦੀ ਕਟਿੰਗ, ਬੈਕ ਕੱਪੜਾ ਅੱਧੇ ਇੰਚ ਵੱਡਾ ਰੱਖਣਾ। ਆਪਾਂ ਸਵਾ ਸੱਤ ਇੱਥੋਂ ਤੱਕ ਤੀਰਾ ਰੱਖਿਆ, ਸਾਢੇ ਚੌਦਾਂ ਇੱਥੋਂ ਰੱਖਿਆ ਸੀ ਆਪਾਂ, ਸਾਢੇ ਪੌਣੇ ਸੱਤ, ਜਾਣੀ ਕਿ ਅੱਧਾ ਇੰਚ ਆਪਾਂ ਘਟਾ ਦਿੱਤਾ ਸੀ। ਹੁਣ ਤੁਸੀਂ ਕਹਿੰਦੇ ਗਲਾਈ ਦਾ ਨਿਸ਼ਾਨ, ਇੱਥੋਂ ਆਪਾਂ ਅੱਧਾ ਇੰਚ ਜਦੋਂ ਆਪਾਂ ਇੱਥੋਂ ਡਾਊਨ ਕਰ ਲਿਆ, ਹਰੇਕ ਸੂਟ 'ਚ ਆਪਾਂ ਅੱਧਾ ਇੰਚ ਡਾਊਨ ਕਰਦੇ ਹਾਂ, ਅੱਧਾ ਇੰਚ ਇੱਥੋਂ ਡਾਊਨ ਕਰ ਲਿਆ, ਫਿਰ ਤੁਸੀਂ ਆਹ ਸਾਰੇ ਨੂੰ ਮਿਣ ਲਓ, ਇਹ ਸਾਢੇ ਛੇ ਆ, ਸਵਾ ਤਿੰਨ ਤੇ ਇੱਕ ਨਿਸ਼ਾਨ ਆ ਗਿਆ। ਹੁਣ ਇੱਥੋਂ ਜਦੋਂ ਆਪਾਂ ਨਿਸ਼ਾਨ ਲਾਉਣਾ, ਇੱਥੋਂ ਗਲਾਈ ਨੂੰ ਇਸ ਤਰ੍ਹਾਂ ਹੀ ਮੋੜ ਦਿਓ, ਆਹ ਜਿਹੜਾ ਨਿਸ਼ਾਨ ਆ ਇਸ ਤਰ੍ਹਾਂ ਇਹ ਸਵਾ ਕੁ ਇੰਚ ਦੀ ਗੋਲਾਈ ਆ ਜਾਣੀ ਆ। ਆ ਦੇਖੋ, ਸਵਾ ਇੰਚ ਦੀ ਗੋਲਾਈ ਆ ਗਈ। ਹੁਣ ਦੇਖਿਓ, ਇੱਥੋਂ ਨਾ ਜਦੋਂ ਆਪਾਂ ਕਟਿੰਗ ਕਰਨੀ ਆ, ਇਸ ਤਰ੍ਹਾਂ ਆਪਾਂ ਕਟਿੰਗ ਕੀਤੀ, ਅੱਧਾ ਇੰਚ ਡਾਊਨ ਕੀਤਾ, ਤੀਰੇ ਵੱਲ ਨੂੰ ਅੱਧਾ ਇੰਚ ਡਾਊਨ ਕੀਤਾ। ਫਿਰ ਹੁਣ ਫਰੰਟ ਦਾ ਗਲਾ ਪਿੱਛੇ ਨੂੰ ਜਾਂਦਾ ਆ, ਜਿਹੜਾ ਬੈਕ ਆ ਆਪਾਂ ਅੱਧੀ ਇੰਚ ਵੱਡੀ ਕੱਟੀ ਆ, ਇਸੇ ਕਰਕੇ ਵੀ ਇਦਾਂ ਨਾ ਆ ਜਾਵੇ। ਹੁਣ ਮਤਲਬ ਆਪਾਂ ਅੱਧਾ ਇੰਚ ਇਹਨੂੰ ਪਿੱਛੇ ਕਿਉਂ ਕੱਟਣਾ? ਅੱਧਾ ਇੰਚ ਇਹਨੂੰ ਆਪਾਂ ਪਿੱਛੇ ਤਾਂ ਕੱਟਣਾ, ਆਹ ਵਾਲਾ ਜਿਹੜੇ ਤੀਰੇ ਨੂੰ ਅੱਧਾ ਇੰਚ ਪਿੱਛੇ ਆਪਾਂ ਤਾਂ ਕੱਟਣਾ ਕਿ ਬੈਕ ਦਾ ਗਲਾ ਸੱਤ ਇੰਚ ਤੋਂ ਜ਼ਿਆਦਾ ਉਹ ਡਿੱਗੇ ਨਾ। ਹੁਣ ਆਪਾਂ ਇਹਨੂੰ ਅੱਧਾ ਇੰਚ ਇਦਾਂ ਪਿੱਛੇ ਕੱਟਿਆ, ਕਿਉਂ ਕੱਟਣਾ? ਕਿਉਂਕਿ ਜਦੋਂ ਪੰਜ ਤੋਂ ਉੱਪਰ ਹੋ ਜਾਵੇ ਬੈਕ ਦਾ ਗਲਾ, ਫਿਰ ਪਿੱਛੇ ਨੂੰ ਕੱਟਣਾ। ਇੱਥੋਂ ਇਦਾਂ ਆਪਾਂ ਪਿੱਛੇ ਕੱਟਿਆ, ਪਿੱਛੇ ਕੱਟ ਕੇ ਤਾਂ ਫਿਰ ਆਪਾਂ ਜਿਹੜੀ ਗੋਲਾਈ ਸੀਗੀ ਇੱਥੇ ਫਿਰ ਇਸ ਤਰ੍ਹਾਂ ਘੁਮਾਤਾ। ਇਹ ਹੁਣ ਇਹ ਜਦੋਂ ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ, ਕੋਈ ਵੀ ਵਲ ਨਹੀਂ ਆਊਗਾ, ਤੀਰਾ ਨਹੀਂ ਡਿੱਗੂ, ਨਾ ਹੀ ਸੂਟ ਪਿੱਛੇ ਨੂੰ ਜਾਊਗਾ। ਹੁਣ ਇਸ ਤਰ੍ਹਾਂ ਹੀ ਆਪਾਂ ਆਹ ਜਿਹੜੀ ਬੈਕ ਦੀ ਕਟਿੰਗ ਆ ਉਹ ਵਾਲੀ ਪਾ ਦੇਣੀ ਆ। ਆਹ ਦੇਖੋ, ਹੁਣ ਜੇ ਆਪਾਂ ਇਹਨੂੰ ਇੱਥੋਂ ਦੇਖਦੇ, ਆਪਣੀ ਜਿਹੜੀ ਕਟਿੰਗ ਪਾਈ ਹੋਈ ਆ ਇੱਥੋਂ ਦੇਖਦੇ ਆ ਤੇ ਇਹ ਇੱਕ ਇੰਚ ਆ, ਯਾਨੀ ਕਿ ਇਸ ਤੋਂ ਆਹ ਜਿਹੜੀ ਗੋਲਾਈ ਆ ਇੱਕ ਇੰਚ ਆ। ਇੱਥੋਂ ਜੇ ਆਪਾਂ ਇਹ ਦੇਖਦੇ ਆ ਤੇ ਇਹ ਸਵਾ ਦੋ ਇੰਚ ਆ, ਕਿਉਂਕਿ ਸਵਾ ਇੰਚ ਦੀ ਆਹ ਗੋਲਾਈ ਆ। ਜੇ ਹੁਣ ਤੁਸੀਂ ਇਸ ਤਰ੍ਹਾਂ ਹੀ ਕਟਿੰਗ ਕਰਦੇ ਆ ਤੇ ਫਿਰ ਜਿਹੜੇ ਨਾ ਤੁਹਾਡੇ ਕੋਈ ਇੱਥੇ ਵਲ ਪੈਣਾ ਆ, ਨਾ ਤੁਹਾਡੇ ਇੱਥੇ ਕੋਈ ਵਲ ਪੈਣਾ, ਨਾ ਤੀਰਾ ਡਿੱਗਣਾ ਤੇ ਨਾ ਹੀ ਕੋਈ ਇੱਥੇ ਮੋਢੇ 'ਚ ਖਿੱਚ ਆਉਣੀ ਆ। ਬਸ ਤੀਰੇ ਦੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਕਿੰਨੀ ਚੈਸਟ ਨੂੰ ਕਿੰਨਾ ਤੀਰਾ ਰੱਖਣਾ। ਕਮਰ ਘੱਟ ਹੋ ਜਾਵੇ, ਵੱਧ ਹੋ ਜਾਵੇ, ਕਮਰ ਜਿੰਨੀ ਮਰਜ਼ੀ ਹੋਵੇ, ਉਹਨਾਂ ਤੀਰੇ ਨਹੀਂ ਕੁਛ ਫਰਕ ਪੈਂਦਾ ਹੁੰਦਾ। ਤੀਰਾ ਸਿਰਫ ਚੈਸਟ ਦੇ ਹਿਸਾਬ ਨਾਲ ਹੀ ਰੱਖ ਹੋਣਾ ਆ ਵੀ ਚੈਸਟ ਕਿੰਨੀ ਆ, ਕਮਰ ਦੇ ਹਿਸਾਬ ਨਾਲ ਨਹੀਂ। ਹਾਂ, ਜੇ ਆਹ ਚੀਜ਼ ਦਾ ਤੁਹਾਨੂੰ ਪਤਾ ਆ, ਉਹਦੇ ਨਾਲ ਤੁਹਾਡੀ ਫਿਟਿੰਗ ਵਧੀਆ ਜਾਣੀ, ਕੋਈ ਵਲ ਨਹੀਂ ਪੈਣਾ। ਬਸ ਇਸ ਤਰ੍ਹਾਂ ਹੀ ਆਪਾਂ ਬਸ ਪੂਰੇ ਸੂਟ ਦੀ ਫਿਰ ਕਟਿੰਗ ਕਰ ਦੇਣੀ ਆ। ਜੇ ਤੁਸੀਂ ਇਸ ਤਰ੍ਹਾਂ ਕਟੂ ਕਟਿੰਗ ਕਰੋਗੇ, ਕੋਈ ਮੋਢੇ ਕੋ ਵਲ ਨਹੀਂ ਪੈਣਾ। ਲਓ ਜੀ, ਇਹ ਹੋ ਗਈ ਆ ਇਹ ਵੀਹ ਇੱਕੀ ਇੰਚ ਦੀ ਕਟਿੰਗ। ਬਾਕੀ ਤੁਹਾਨੂੰ ਸਾਰਾ ਇਹਦੇ ਵਿੱਚ ਦੱਸ ਦਿੱਤਾ, ਵਲ ਨਹੀਂ ਪਊਗਾ ਜੇ ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ, ਸੂਟ ਪਿੱਛੇ ਨੂੰ ਵੀ ਨਹੀਂ ਜਾਊਗਾ ਤੇ ਤੀਰਾ ਵੀ ਨਹੀਂ ਡਿੱਗੂਗਾ।